ਹਾਂਜੀ ਮਿੱਤਰੋ ਕੀ ਹਾਲ ਚਾਲ ਆ ਉਮੀਦ ਕਰਾਂ ਬਾਈ ਤੁਹਾਨੂੰ ਸਾਰੇ ਮੰਗੇ ਵਧੀਆ ਹੋਲ ਗੁੱਡ ਆਪਾਂ ਹੀ ਵਧੀਆ ਬਾਈ ਬਾਕੀ ਮਾਰਾ ਇੱਕ ਬੰਦਾ ਬਿਮਾਰ ਹੋ ਰਿਹਾ ਬਾਈ ਦਵਿੰਦਰ ਉਹ ਕਹਿੰਦਾ ਮੈਂ ਦਵਾਈ ਦਵਾ ਕੇ ਲਿਆਓ ਮੈਂ ਚੱਲ ਆ ਰਿਹਾ ਮੈਂ ਉਹਨੂੰ ਲੈ ਕੇ ਜਾਊਂ ਰਾਜਪੁਰਾ ਟੈਸਟ ਟੂਸਟ ਕਰਾਵਾਂ ਕਿਆ ਹੋਗਾ ਉਸਦਾ ਫਿਰ ਦਵਾਈ ਦੇਵਾਂਗੇ ਉਹਨੂੰ ਹੋ ਗਏ ਹੁਣ 10-15 ਦਿਨ ਮੈਂ ਉਹਨੂੰ ਪਹਿਲਾਂ ਹੀ ਕਹਿਤਾ ਚੱਜ ਕੇ ਡਾਕਟਰ ਨਾਲ ਦਵਾਈ ਲੈ ਲਈ ਉਹ ਕਰਾ ਘੋਲ ਡੋਲੋ ਲੈ ਲਈ ਪੈਰਾਸੀਟਾਮੋਲ ਬਸ ਤੁਹਾਨੂੰ ਪਤਾ ਹੀ ਆ ਕਹਿ ਰਿਹਾ ਇਹ ਲੈ ਕੇ ਚੱਲ ਮੈਂ ਚੱਲ ਆ ਰਿਹਾ ਮੈਂ ਜਾਊਂ ਨੂੰ ਰਾਜਪੁਰਾ ਲੈ ਕੇ ਬਾਈ ਮੱਕੀ ਪਹਿਲਾਂ ਗਲੀਆਂ ਨੂੰ ਕਿਸ ਤਰ੍ਹਾਂ ਖੇਡਦੇ ਰਹੇ ਕਰਾਂ ਨਹੀਂ ਜਾਣੇ ਇਹ ਵੀ ਤੋਂ ਬoi ਦੁਪਹਿਰ ਹੋ ਸਵੇਰ ਹੋ ਸ਼ਾਮ ਹੋ ਇਤਨੀ ਸੁੰਨੀ ਪਈ ਰਹਾ ਗਲੀਆਂ ਵਿਚਾਰੀ ਖੁੱਲੀ ਬੱਦਾਂ ਮਾਰਾ ਖਤਮ ਹੋ ਗਿਆ ਕੀ ਹੋ ਗਿਆ ਜਦੋਂ ਬੀਤ ਸੀ ਲੀ ਜਾਂਦਾ ਤਾਂ ਬੂੜਿਆਂ ਕੀ ਤਰ੍ਹਾਂ ਕਰ ਰਿਹਾ ਬੁਖਾਰ ਹੋਇਆ ਭੈਣ ਤੋਂ ਕਹੀਂ ਹੈ ਮਹੀਨਾ ਹੋ ਗਿਆ ਬੁਖਾਰ ਨੂੰ ਮਹੀਨਾ ਹੋ ਗਿਆ ਬੁਖਾਰ ਨੂੰ ਪੂਰਾ ਮਹੀਨਾ ਕੁੜੀ ਹੋਣ ਦੇ ਬਗ ਹੈ 14 ਦਿਨ ਦੀ ਗੁਰਬਾਹ ਹੋਏ ਜਦੀ ਕੀ ਹੈ चल अज ते दिखा लिया पेंचर हो रहा गो यारे छोड़ क्या करा मैंने भी <laughs> इसकी गड्डी कहीं गई हुई है ये खड़ी दूसरी गड्डी ये पेंचर हो रही है बेचारी कहाँ जाना

M uhum. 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 उधर पूरा हस्पाल माएस रिपोर्टा तो करा दी बट आवे दो घंटे बाद वैसे है ठीक है सड़ा सारी चीजा का है दविंद्र ठीक है एक्सरे फैक्सरे इको एक एक जगह सारा कुछ हो जाए कहा जाए फोन ਬਹੁਤ ਭੇਜ ਦੇਣੀ ਰਿਪੋਰਟਾਂ ਹਨ ਚਲ ਵਧੀਆ ਹੋਈ ਯਾਰ ਸਿੱਤੂ ਬਾਈ ਮਿਕਸੀ ਖਰਾਬ ਹੋ ਗਈ ਮਿਕਸੀ ਠੀਕ ਕਰਾਣੀ ਆ ਦਵਿੰਦਰ ਦਾ ਕੰਮ ਜ਼ਿਆਦਾ ਉਲਝ ਰਿਹਾ ਬਾਈ ਬੁਖਾਰ ਓਏ ਟੈਸਟ ਵਾਲਾ ਵੀ ਕਹਿ ਰਿਹਾ ਕਰ ਰਿਹਾ ਯਾਰ ਬੁਖਾਰ ਇੰਨਾ ਹੋ ਰਿਹਾ ਬਾਈ 104 103 ਦੇ ਲਵਾ ਚਾ ਰਿਹਾ ਕਰ ਰਿਹਾ ਕਹਿ ਰਿਹਾ ਮੈਂ ਉਰੀ ਬੈਠਾ ਜਾਇਆ ਕਰਾਂ ਤਾਂ ਮੈਂ ਤਾਂ ਬੱਲੇ ਕਰਾ ਮਿਕਸੀ ਪੂਰੀ ਕਰਾ ਕੋਈ ਮਿਕਸੀ ਵਾਲਾ ਹੈ ਬੰਦਾ ਮੈਂ ਚੱਲ ਦੇਖਾਂ ਪੁੱਛੇ ਲੂੰ ਕਿ ਹਿਸਾਬ ਤਾਵਾ ਜੀ ਕਰ ਦੇਗਾ ਠੀਕ ਯਾਰ ਉਹ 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 ਪਜਣਾ ਪੜੇਗਾ ਭੈਣ ਤੇ ਨਾ ਹੋ ਗਈ ਸਮਾਨ ਉਹ ਇੰਨਾ ਤਾਂ ਸਾਲਾ ਹੋਰ ਹੋ ਗਈ ਸੱਤ ਮੈਂ ਚੱਲ ਉਹ ਨਿਬੜ ਗਿਆ ਕੰਮ ਦਾ 80 ਰੁਪਏ ਹੈ ਨਾ ਜਾਮ ਨਹੀਂ دی ਉਹ ਪਤਾ ਨਹੀਂ ਕੀ ਖਰ ਰਿਹਾ ਦਾ ਬਿੱਲ ਭੈਣ ਜਨਾਰੀ ਲ ਪਾਣੀ ਪੀਣੇ ਬੜ ਰਹੀ

क्या हिसाब किता हुआ क्या नहीं चलो कुी ने दखाव गे हम्म पावर स्टेरिंग किस तरह है स्टार्ट <laughs> है नहीं चाबी चुबी का ऑप्शन है खर्चा देख कि अच्छी फोटो आ रही को <laughs> <laughs> क्या चलाना <हो गया? laughs> ये क्या चीज है पहला दस

ਪੰਜਣੇ ਤੋਂ ਬੋਬੜ ਆ ਰਿਹਾ ਭੈਣ ਚੋਂ ਹੂੰ ਕਿੰਨਾ ਸਾਰਾ ਨਟਰਾਏ ਸਟੀering ਦੇਖੋ ਇਸਕਾ ਪਾਵਰ ਸਟੀering ਹੋਵਾ ਨਾ ਰਾਡ ਪੜ ਰਹੀ ਆ ਪਾਵਰ ਕਾ ਆ ਹੈ ਲੰਬੀ ਰਾਡ ਹੋਵਾ ਨਾ ਇਹ ਦੇਖ ਪਾਵਰ ਹੁੰਦਾ ਫੇਰ ਕਿਹੜਾ ਇਹ ਮੋੜ ਰਿਆ ਦਾ ਮੋੜਾ ਨਹੀਂ ਥਾਇਓ ਇਹੋ ਦੇਖ ਲਿੰਦਾ देखि साल्फ मार तो देखे साले का 26 के कड़ी लग गई चाबी मोटरसाइकिल वाली लाऊं हैं बरे की एकक दो आ चाबी लगा है अमरो जी सले के स्टेयर के देख के पिछा है ना बेटा ये क्या चीज है अच्छा तला नहीं है रे इसके

अपना ज्यादा ग्राज बनाया भाई ज़्यादा बस ध्यान नहीं दिया जब न्यू दू भाई कि धूड़ मिट्टी उड़े कराई के क्या कुछ हो करा गा जे जब कहीं ना इसका सटर शूटर का भी रख लेंगे ना ध्यान कम सैट रहा क्योंकि चारों तीनों पास दबा हो गया एक सैड दरवाजा खुला तो दरवाजा भी खुला खास खाकर रखाया क्योंकि भी वो चीज़ ना हो पेल गो फिर ट्रैक्टर निकले कराया ट्रैक्टर क्डो फिर गिगड़े करागी दोनों चीज़ा जहाँ खड़ी वहाँ खड़ी रहा जी चीज़ कड़ी हो निकल जा भाई टो तो करका ये पढ़ते लाव पढ़ते बेचारे हवा उड़ा उड़ जा फिर साली मिट्टी करता इस त्रियाँ ये देखो ये कुछ नहीं है न्यू पटे देख दस क्या करा ड्रैक्टर अंदर खड़े अंदर तो कुछ नहीं देखिए भाई थो तो आप ये लाल रंग बहाली खाली दिखा ब्लैक कलर व बिल्कुल है नहीं दिखा जैक्ट दिखे कराता यह भी न्यू आया यार चल रोज रोज तक कवर भी नहीं पाया अपनी ग्डी चलाओ ज्यादा रनिंग ਬੀ ਚੱਲਦੀ ਰਹਾਇਆ ਮਤਲਬ ਕਾਝੋ ਗੜਾ ਵਿਚਾਰੀ ਪਰ ਨਿਉ ਹਵਾ ਜਿੱਦਨ ਧੋਗ ਆ ਹਵਾ ਵੀ 2-4 ਦਿਨ ਪਾਲਿਆ ਇੰਨਾ ਥੋੜੀ ਬਾ ਰਹਾ ਮਿੱਟੀ ਦੇ ਰਹਾਇਆ ਫਿਰ ਜਦ ਧੋਣੇ ਗਏ ਹੋਏ ਹਵਾ ਇੱਕ ਤਾਂ ਕਾਲਾ ਰੰਗ ਹੈ ਇਨਾ ਬੇਕਾਰ ਰੰਗ ਆ ਨਾ ਬਸ ਪੁੱਛੋ ਨਾ ਕੁਝ ਵੀ ਸਾਲਾਂ ਦੋ ਜਦੀ ਬਸ ਖਤਮ ਪਿੰਡ ਦੇ ਤਾਂ ਹੈ ਨਾ ਗੇੜਾ ਕੱਢ ਕਰ ਦੁਬਾਰਾ ਖੜਾ ਦੋ ਇਦਨੇ ਮੈਂ ਗੰਦੀ ਹੋ ਜਾ ਫਿਰ ਇਸ ਕਰਕੇ ਕਵਰ ਮੰਗਾਇਆ ਦਾ ਬਾਈ ਕਰਦਾ ਸਭ ਆ ਭੇਜੂ ਵਾਟਰ ਪ੍ਰੂਫ ਭੇਜੂ ਕਿਹੜਾ ਭੇਜੂ ਮਗਾ ਵਾਟਰਪਰੂਫ ਕੀ ਕੋਈ ਨਹੀਂ ਆਪਾਂ ਨੇ ਤਾਂ ਸਿਰਫ ਮਿੱਟੀ ਦੇ ਰੋਕਣਾ ਮਾ ਹਲਕਾ ਜਿਹਾ ਭੇਜਦੇ ਕੋਈ ਚੱਕਰ ਨਹੀਂ ਹੈ ਕਿਉਂਕਿ ਇੱਕ ਹੋਵਾ ਧੁੱਪ ਮਾ ਖੜਨਾ ਇੱਕ ਹੋਵਾ ਬਰਸਾਤ ਮਾ ਵਾਸਤਾ ਉਹ ਚੀਜ਼ ਹੈ ਹੀ ਨਹੀਂ ਤੇ ਆਪਾਂ ਨੂੰ ਆਪਣਾ ਸਿਰਫ ਅੰਦਰ ਖੜਨਾ ਆ ਸਿਰਫ ਉਸ ਦਾ ਚੱਕਰ ਆਪਾਂ ਨੂੰ ਕੈਨ ਨੂੰ ਲੈ ਕੇ ਰਾਂ ਵੀ ਮਿੱਟੀ ਦੇ ਰਹਾ ਆ ਔਰ ਕੈਨ ਨੂੰ ਲੈ ਕੇ ਰਾਂ ਬਾਕੀ ਕਵਰ ਬਈ ਜੇ ਵਾਟਰਪਰੂਫ ਮਾ ਮਾ 26 27 ਰੁਪਏ ਦਾ ਔਰ ਜੇ ਵਾਕਰਾਂ ਦੇ दूसरा मंगाया अठारह साढ़े अठारह सौ रुपये का है भाई बाकी ठीक है बची रहा राह गड्डी थोड़ा ठीक नहीं मिट्टी कर दे बाकी मित्रों आज की वीडियो यहीं समाप्ति करा भाई वीडियो बता लगे अपना चैनल सबसक्राइब कर लो लाइक कमेंट शेयर कर दो मित्रों थैंक यू